ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਟਾਈਮ ਹੋ ਗਿਆ ਜੀ 10 ਵਜੇ ਦਾ, ਸਵੇਰ ਦਾ। ਤੇ ਅੱਜ ਆਪਾਂ ਲੱਗੇ ਹੁਣ ਵਲੌਗ ਸ਼ੁਰੂ ਕਰਨ। ਤੇ ਇਦੋਂ ਪਹਿਲਾਂ ਮੈਂ ਪੈ ਗਈ ਸੀਗੀ ਚਾਹ ਪੀ ਕੇ, ਤੇ ਇਹਨਾਂ ਨੇ ਕੀਤੇ ਸੀ ਸਾਰੇ ਕੰਮਕਾਰ। ਪਹਿਲਾਂ ਇਹਨਾਂ ਨੇ ਬੈਕ ਸਾਈਡ ਸਫਾਈ ਕਰੀ, ਘਾਹ ਘੂਹ ਪੱਟੇ, ਬਹੁਤ ਹੋਏ ਪਏ ਸੀ ਵੱਡੇ ਵੱਡੇ। ਤੇ ਹੁਣ ਇਹ ਮੂਹਰੇ ਲੱਗੇ ਹੋਏ ਆ ਸਫਾਈ ਕਰਨ। ਇੱਧਰ ਗਵਾਰਾ ਪੱਟ ਰਹੇ ਹੈਗੇ, ਗਵਾਰਾ ਪੱਟ ਪੱਟ ਕੇ ਉਹ ਢੇਰ ਲਾਤਾ। ਕਹਿੰਦੇ ਝਾੜ ਜਿਹਾ ਬਹੁਤ ਹੋ ਗਿਆ ਹੁਣ, ਤਾਂ ਕਰਕੇ ਪੱਟ ਤਾ, ਨਹੀਂ ਤਾਂ ਬਹੁਤ ਫਲ ਲੱਗਿਆ ਹੋਇਆ ਸੀ। ਹੁਣ ਉਹਨਾਂ ਨੂੰ ਬਹੁਤ ਫਲੀਆਂ ਲੱਗੀਆਂ ਪਈਆਂ ਸੀ। ਤੇ ਰਾਤ ਇਹਨਾਂ ਨੇ ਤੋੜੀਆਂ ਫਲੀਆਂ। ਉਧਰ ਫਤਿਹ ਲੱਗਿਆ ਹੋਇਆ ਮਿੱਟੀ 'ਚ ਗਾਹ ਪਾਉਣ, ਸ਼ਰਾਰਤਾਂ ਕਰਨ। ਰਾਤ ਇਹਨਾਂ ਨੇ ਆਹ ਟੋਕਰੀ ਭਰ ਕੇ ਫਲੀਆਂ ਤੋੜ ਲਈਆਂ ਸੀਗੀਆਂ। ਆਹ ਵੇਖੋ ਕਿੰਨੀ ਹੈ, ਕਿਲੋ ਤੋਂ ਵੱਧ ਹੋਣਗੀਆਂ, 1.5-2 ਕਿਲੋ ਆ ਫਲੀਆਂ। ਬਹੁਤ ਫਲੀਆਂ ਲੱਗੀਆਂ ਪਈਆਂ ਸੀ, ਬਹੁਤ ਜ਼ਿਆਦੇ। ਤੇ ਹੁਣ ਵੀ ਬਹੁਤ ਫਲ ਲੱਗਿਆ ਸੀਗਾ। ਤੇ ਇਹ ਕਹਿੰਦੇ ਝਾੜ ਬਹੁਤ ਹੋ ਗਿਆ, ਮੀਂਹ ਦਾ ਮੌਸਮ ਆ, ਰੋਜ਼ ਮੀਂਹ ਆਇਆ ਰਹਿੰਦਾ, ਕੁਛ ਵੜ ਕੇ ਬਹਿ ਜੂਗਾ ਕਹਿੰਦੇ ਵਿੱਚ। ਆਹ ਢੇਰ ਲਾਤਾ ਪੱਟ ਪੱਟ ਕੇ ਗਵਾਰੇ ਦਾ। ਇੱਧਰ ਫਤਿਹ ਨਾਲ ਕੰਮ ਕਰਾਉਂਦਾ ਆਪਦੇ ਪਾਪਾ ਦੇ। ਉਹ ਲੱਗੇ ਹੋਏ ਆ ਕਿ ਕੁਛ ਕੁ ਫਲੀਆਂ ਰਾਤ ਮਾੜੀਆਂ ਮੋਟੀਆਂ ਰਹਿ ਗਈਆਂ ਸੀਗੀਆਂ, ਰਾਤ ਫਿਰ ਹਨੇਰਾ ਹੋ ਗਿਆ ਸੀ ਕਵੇਲਾ, ਤਾਂ ਕਰਕੇ। ਤੇ ਹੁਣ ਤੋੜ ਰਹੇ ਹੈਗੇ। ਤੇ ਇੰਨੇ ਮੈਂ ਤੁਹਾਨੂੰ ਕਾਕਾ ਦਿਖਾਉਣੀ ਆ ਆਪਣਾ, ਐਕਟਿਵ ਹੋਇਆ ਪਿਆ, ਉਹ ਅੰਦਰ ਖੇਡ ਰਿਹਾ ਸੀਗਾ ਜਾਗਦਾ ਉਹ ਹੁਣ। ਲੋ ਜੀ, ਕਾਕਾ ਆਪਣਾ ਆ ਗਿਆ। ਆ ਸੀਗਾ, ਖੇਡੀ ਜਾਂਦਾ ਸੀਗਾ ਹੁਣ। ਮੈਂ ਕਿਹਾ ਚੱਲ ਪਿਆ ਰਹਿਣ ਦੇ। ਏਕਮ, ਓ ਏਕਮ, ਏਕਮ, ਤੈਨੂੰ ਪਤਾ ਲੱਗ ਗਿਆ ਹੈ ਵੀ ਮੇਰਾ ਨਾਂ ਏਕਮ ਆ। ਇੱਕ ਓਏ, ਓ ਏਕਮ, ਸੋਹਣੀ ਬੂੰਗੜੀ, ਬੁੱਗੂ ਏ। ਹਾਂ, ਖੇਡੇ ਖੇਡੇ ਕਰੀ ਜਾਂਦਾ ਸੀ ਤੂੰ। ਖੇਡੇ ਖੇਡੇ ਕਰਦਾ ਸੀ ਤੂੰ। ਹਾਂ। ਖੇਡੇ ਖੇਡੇ ਕਰੀ ਜਾਂਦਾ ਹੈਗਾ ਇਹ। ਤੇ ਇਹਦੇ ਮੈਂ ਹਜੇ ਲੰਗੋਟ ਹੀ ਬੰਨ੍ਹਦੀ ਹੁੰਨੀ ਹੈਗੀ, ਲੰਗੋਟ ਜੇ ਬੰਨ੍ਹਦੀ ਨਹੀਂ ਹੁੰਨੀ ਆ ਕੱਪੜਾ ਜਿਹਾ ਲਾ ਕੇ, ਤਾਂ ਕਿ ਹੇਠਲੇ ਕੱਪੜੇ ਨਾ ਖਰਾਬ ਹੋਣ।
ਹਜੇ ਨਿੱਕਰਾਂ ਨੁੱਕਰਾਂ ਤਾਂ ਇਹਦੇ ਕੁਛ ਨਹੀਂ ਪਾਉਂਦੀ ਮੈਂ, ਪਜਾਮੀਆਂ ਵਗੈਰਾ, ਤੇ ਨਾ ਹੀ ਮੈਂ ਡਾਇਪਰ ਲਾਉਣੀ ਆ। ਬਸ ਇਦਾਂ ਹੀ ਇਹਦੇ ਲੰਗੋਟ ਬੰਨ੍ਹ ਕੇ ਵਿੱਚ ਕੱਪੜਾ ਵਗੈਰਾ ਲਾ ਦਿੰਨੇ ਆ ਵੀ ਹੇਠਲੇ ਵੱਡੇ ਪੋਤੜੇ ਨਾ ਖਰਾਬ ਹੋਣ, ਤੌਲੀਏ ਵਗੈਰਾ, ਤਾਂ ਕਰਕੇ। ਤੇ ਡਾਈਪਰ ਤਾਂ ਫਿਰ ਉਹ ਖਰਾਬ ਕਰ ਦਿੰਦੇ ਆ ਕੰਮ, ਲੱਤਾਂ ਲੁੱਤਾਂ ਬੱਚੇ ਦੀਆਂ ਖਰਾਬ ਕਰ ਦਿੰਦੇ ਹੈਗੇ, ਤੇ ਤਾਂ ਕਰਕੇ ਡਾਈਪਰ ਤਾਂ ਮੈਂ ਲਾਉਂਦੀ ਨਹੀਂ ਹੁੰਦੀ ਗੀ। ਤੇ ਬੱਚਾ ਵੀ ਵਧੀਆ ਰਹਿੰਦਾ ਡਾਈਪਰ ਤੋਂ ਬਿਨਾਂ, ਚੱਲ ਖੁੱਲ੍ਹਾ ਐ ਕੱਪੜਿਆਂ ਦੇ। ਸੋਹਣੀ ਓਏ, ਸੋਹਣੀ ਹੁਣ ਖੇਡਦੀ ਹੈਗੀ। ਤੇ ਹੁਣ ਇਹ ਲੱਗੇ ਸੀ ਇੱਧਰ ਫਲੀਆਂ ਤੋੜੀਆਂ, ਤੋੜ ਲੀਆਂ? ਚੱਲ ਤੋੜ ਲਓ। ਹੁਣ ਆਪਾਂ ਚੁੱਬੜ ਵੀ ਤੋੜਾਂਗੇ, ਚੁੱਬੜ ਵੀ ਬਹੁਤ ਹੋਏ ਖੜੇ ਆ। ਕੁਛ ਕੁ ਇੱਕ ਦਿਨ ਪਹਿਲਾਂ ਤੋੜੇ ਸੀਗੇ। ਪਹਿਲਾਂ ਉਹ ਤੋੜ ਲਓ ਜਿਹੜੇ ਹੈਗੇ ਅੱਗੇ, ਚੁੱਬੜ ਜਿਹੇ ਤੋੜ ਲਓ ਪੱਕੇ ਪੱਕੇ।
ਉਹ ਵੀ ਦਿਖਾ ਦੀ ਇੱਕ ਮਿੰਟ ਆ ਤੋੜ।
ਲੱਗੇ ਇਹ ਚੁੱਬੜ ਤੋੜਨ, ਬਹੁਤ ਹੋਏ ਖੜੇ ਚੁੱਬੜ। ਕੁਛ ਕੁ ਵੇਲਾਂ ਤਾਂ ਮੈਂ ਇਹਨਾਂ ਤੋਂ ਪਟਾਤੀਆਂ ਉਹਦੇ ਚੌਲਿਆਂ ਦੀਆਂ ਵੇਲਾਂ ਨਾਲ, ਵੱਡੇ ਵੱਡੇ ਜਿਹੜੇ ਪੱਕੇ ਪੱਕੇ ਜਿਹੇ। ਹਾਂ, ਚਿੱਬੜ ਤੇ ਹੈ ਦੂਰ ਆ। ਆਹ ਵੇਖੋ, ਇਹਦੇ ਵਿੱਚ ਪਿਆ ਆਹ ਸੀਗਾ। ਹਾਂ, ਆਹ ਸੀ, ਦਿਖ ਰਿਹਾ।
ਆਹ ਹੋਇਆ ਹੈ ਜੀ।
ਹਾਂ, ਬੱਚਾ ਪਾਰਟੀ ਸਾਡੀ ਛੋਟੀ ਹੈਗੀ ਤਾਂ ਕਰਕੇ, ਤੇ ਫਤਿਹ ਸਾਰਾ ਦਿਨ ਬਾਹਰ ਇੱਥੇ ਖੇਡਦਾ ਰਹਿੰਦਾ ਗਾ, ਤੇ ਤਾਂ ਹੀ ਅਸੀਂ ਇਹ ਪੱਟ ਤੇ ਵੀ।
ਨਾ ਪੁੱਤ,
ਹਾਂ, ਕੱਚਾ ਤੋੜਤਾ, ਕੱਚੇ ਨਹੀਂ ਤੋੜਨੇ ਇਹਨੂੰ, ਕੱਚੇ ਨਾਲ ਇਹ ਹੈਲਪ ਕਰਨ ਲੱਗ ਜਾਂਦਾ। ਪਹਿਲਾਂ ਬੈਂਗਣੀ ਬੂੰਗਣੀ ਤੋੜਦੇ ਉਦੋਂ ਵੀ ਲੱਗ ਜਾਂਦਾ ਸੀ। ਫੜੇ ਹੋਏ ਤਾਂ ਫੜ ਲਓ।
ਨਾ ਫਤਿਹ, ਕਾਹਨੂੰ ਤੋੜੀ ਜਾਂਦਾ?
ਤੇ ਪਹਿਲਾਂ ਕੱਚੀ ਬੈਂਗਣੀ ਵਗੈਰਾ ਤੋੜ ਦਿੰਦਾ ਸੀ, ਕੋਈ ਵੀ ਸਬਜ਼ੀ ਜਦੋਂ ਤੋੜਨ ਲੱਗਦੇ ਸੀਗੇ ਨਾ। ਆ ਕਿਵੇਂ ਸੀ ਗੱਡਾ ਸਾਰਾ ਕਿ ਕੀ ਰਹਿਣੀ ਹਜੇ? ਚੱਲ ਰਹਿਣ ਦੇ ਹਜੇ। ਹਾਂ, ਜਮਾ ਨਹੀਂ ਹਟਦਾ ਸ਼ਰਾਰਤਾਂ ਕਰਨ ਨੂੰ। ਸਾਰਾ ਕਬਾੜ ਹੁਣ ਸਿੱਟ ਕੇ ਆਵਾਂਗੇ ਬਾਹਰ। ਤੇ ਇੱਧਰ ਇਹਨਾਂ ਇਰਾਦਾ ਸੀ ਵੀ ਭਿੰਡੀਆਂ ਦੇ ਬੂਝੇ ਵੀ ਪੱਟ ਦਈਏ, ਪਰ ਭਿੰਡੀਆਂ ਲੱਗ ਰਹੀਆਂ ਬਹੁਤ। ਤੇ ਆਹ ਵੇਖੋ ਤਿਤਲੀ, ਉਹ ਭੱਜ ਗਈ। ਬਹੁਤ ਸੋਹਣੀ ਬੈਠੀ ਸੀ ਇੱਥੇ ਫੁੱਲਾਂ ਤੇ, ਤੋਰੀਆਂ ਦੇ ਫੁੱਲਾਂ ਤੇ। ਭਿੰਡੀਆਂ ਵਗੈਰਾ ਬਹੁਤ ਲੱਗ ਰਹੀਆਂ ਹੁਣ। ਤੇ ਇਹ ਤਾਂ ਕਹਿੰਦੇ ਸੀ ਪੱਟ ਦਈਏ, ਮੈਂ ਕਿਹਾ ਹਜੇ ਰਹਿਣ ਦਿਓ, ਮਿਰਚਾਂ ਮੁਰਚਾਂ ਬਹੁਤ ਲੱਗੀਆਂ ਪਈਆਂ।
ਮਿਰਚਾਂ ਵੀ ਕਿਤਨੀਆਂ ਲੈ, ਮਿਰਚਾਂ ਵੀ ਤੋੜ ਲਈਏ।
ਹਾਏ ਗਰਮੀ ਗਰਮੀ ਕਿਵੇਂ ਹੋ ਗਏ। ਚੱਲ ਮੈਂ ਤਾਂ ਭਾਂਡੇ ਭੁੰਡੇ ਧੋਣੀ ਜਾ ਕੇ। ਤੋਰੀਆਂ ਵੀ ਪੱਟਦੇ ਸੀ, ਮੈਂ ਕਿਹਾ ਚੱਲ ਹਜੇ ਨਾ ਪੱਟਿਓ, ਤੋਰੀਆਂ ਤਾਂ ਲੱਗ ਰਹੀਆਂ ਕਾਫੀ। ਤੇ ਮੈਂ ਕਿਹਾ ਚੱਲ। ਤੇ ਅੱਜ ਹੈਗਾ ਸੰਡੇ, ਮੈਂ ਬਸ ਥੋੜੀ ਤਬੀਅਤ ਨਹੀਂ ਸੀ ਠੀਕ ਮੇਰੀ, ਸੁਬਾਹ ਸਰੀਰ ਜਿਹਾ ਨਹੀਂ ਸੀ ਠੀਕ, ਤੇ ਇਸ ਕਰਕੇ ਮੈਂ ਪੈ ਗਈ ਸੀਗੀ। ਤੇ ਹੁਣ ਮੈਂ ਧੋਊਂਗੀ ਭਾਂਡੇ ਭੂੰਡੇ, ਚਾਹ ਪਾਣੀ ਵਾਲੇ ਪਏ ਆ। ਅੱਜ ਰਸੋਈ 'ਚ ਖਲਿਆਰਾ ਬਣਿਆ ਪਿਆ ਗਾ ਪੂਰਾ। ਇਹ ਡੈਡੀ ਨੇ, ਫਤਿਹ ਡੈਡੀ ਨੇ ਚਾਹ ਬਣਾਈ ਸੀਗੀ ਸਵੇਰੇ, ਫਿਰ ਉਹ ਮੈਂ ਤਾਂ ਪਈ ਸੀਗੀ, ਇਸ ਕਰਕੇ ਮੈਂ ਬਣਾਇਆ ਨਹੀਂ ਕੁਛ। ਹੁਣ ਮੈਂ ਬਣਾਉਂਗੀ ਸਬਜ਼ੀ ਰੋਟੀ, ਕਰਦੀ ਆ ਤਿਆਰੀ। 10, 10:15 ਹੋ ਗਏ। ਤੇ।